ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆਪਣੀ ਜੌਬ ਤੇ ਆ ਗਈ ਸੀ। ਅੱਜ ਮੈਨੂੰ ਛੇਤੀ ਆਉਣਾ ਪੈ ਗਿਆ ਕਿਉਂਕਿ ਗੋਰੇ ਬੱਚੇ ਘਰ ਹੈਗੇ ਆ। ਸੋ ਹੁਣ ਮੈਂ ਗੋਰੇ ਬੱਚਿਆਂ ਨੂੰ ਬ੍ਰੇਕਫਾਸਟ ਦਊਂਗੀ। ਬ੍ਰੇਕਫਾਸਟ ਵਿੱਚ ਜਸਟ ਓਨਲੀ ਆ ਦਊਂਗੀ ਬ੍ਰੈਡ ਤੇ ਵਿਥ ਜਸਟ ਓਨਲੀ ਬਟਰ, ਠੀਕ ਹੈ। ਜੈਮ ਹੈ ਨਹੀਂ, ਤੇ ਹੁਣ ਮੈਂ ਬਟਰ ਲਗਾ ਕੇ ਉਹਨਾਂ ਨੂੰ ਦੇ ਦੂੰਗੀ, ਠੀਕ ਹੈ। ਸੋ ਮੇਰਾ ਪਾਰਟ ਟਾਈਮ ਵੀ ਅੱਜ ਇੱਕ ਮਰ ਗਿਆ ਹੈਗਾ, ਮੈਨੂੰ ਬਹੁਤ ਦੁੱਖ ਹੋਇਆ, ਮੈਂ ਕਿਆ ਦੱਸਾਂ ਲੋਕਾਂ ਜੀ। ਉਫ, ਇੱਦਾਂ ਹੀ ਹੁੰਦਾ ਆ ਜਦ ਜਣੇ ਜਦ ਜਦ ਕੋਲ ਚਾਰ ਪੈਸੇ ਬਣਨ ਲੱਗਦੇ ਨਾ, ਮਰ ਜਾਣੀ ਪਸੂੜੀ ਪਈ ਜਾਂਦੀ ਆ ਕੁਛ ਨਾ ਕੁਛ, ਮੈਂ ਕਿਆ ਦੱਸਾਂ ਹੁਣ। ਅਤੇ ਅੱਜ ਕੁਕਿੰਗ ਆ ਕਰਨੀ ਹੈਗੀ ਆ ਮੈਂ ਨੂਡਲ ਜਿਹੜੇ ਕੱਲ੍ਹ ਮਾਰਕੀਟ ਤੋਂ ਪਰਸੋਂ ਲੈ ਕੇ ਆਈ ਸੀ, ਕੱਲ੍ਹ, ਹਾਂ ਕੱਲ੍ਹ ਮਾਰਕੀਟ ਤੋਂ ਲੈ ਕੇ ਆਈ ਸੀ, ਅਤੇ ਨੂਡਲ ਕੁਕਿੰਗ ਕਰੂੰਗੀ ਇਹ ਇੰਡੀਅਨ ਸਟਾਈਲ ਦੇ ਵਿੱਚ, ਕਿਉਂਕਿ ਬੱਚੇ ਖਾ ਲੈਂਦੇ ਇੰਡੀਅਨ ਸਟਾਈਲ ਦਾ। ਸੋ ਮੈਂ ਦੇਖਦੀ ਹਾਂ ਥੋੜ੍ਹਾ ਜਿਹਾ ਸਪਾਈਸੀ, ਮੈਂ ਘਰੋਂ ਜੀਰਾ ਜਿਹਾ ਲੈ ਕੇ ਆਈ ਸੀ, ਸੋ ਮੈਂ ਕਿਹਾ ਚੱਲ ਬੱਚਿਆਂ ਨੂੰ ਨਾ, ਅਤੇ ਹੁਣ ਬੱਚਿਆਂ ਨੂੰ ਆਪਾਂ ਦਿੰਦੇ ਹਾਂ ਬ੍ਰੈਡ। ਮੈਂ ਵੀ ਇੱਕ ਅੱਧਾ ਇੱਥੇ ਖਾ ਲੂੰਗੀ। ਮੈਂ ਵੈਸੇ ਕੌਫੀ ਪੀ ਕੇ ਆਈ ਸੀ ਸਵੇਰੇ ਸਾਜਰੇ, ਕੌਫੀ ਲਈ ਸੀ ਉੱਦਾਂ ਹੀ, ਟੈਨਸ਼ਨ ਜਿਹੀ ਸੀ, ਮਨ ਜਿਹਾ ਨਹੀਂ ਸੀ ਲੱਗਦਾ। ਇੱਦਾਂ ਦੀਆਂ ਗੱਲਾਂ ਬਾਤਾਂ ਲੋਕੋ ਲੁੱਕ ਜੀ। ਚਲੋ ਫਿਰ ਕੰਮ ਹੋਰ ਸ਼ੁਰੂ ਕਰਦੇ ਹਾਂ, ਬਹੁਤ ਜ਼ਿਆਦਾ ਕੰਮ ਹੈ। ਤੇ ਰੈਡੀ ਹੋ ਗਿਆ ਹੈਗਾ ਬ੍ਰੇਕਫਾਸਟ ਤੇ ਮੈਂ ਬੱਚਿਆਂ ਨੂੰ ਲੈ ਕੇ ਜਾਊਂਗੀ। ਉਸ ਤੋਂ ਬਾਅਦ ਹੁਣ ਮੈਂ ਬੈੱਡ ਸ਼ੀਟ ਧੋਊਂਗੀ, ਠੀਕ ਹੈ, ਕੱਪੜੇ ਵਾਸ਼ ਕਰੂੰਗੀ ਬਹੁਤ ਸਾਰੇ, ਤੇ ਫਿਰ ਬਹੁਤ ਸਾਰਾ ਕੰਮ ਪਿਆ ਲੱਗ ਜੀ।
ਚਲੋ ਲੋਕੋ ਜੀ, ਚਲਾ ਦਈਏ ਵਾਸ਼ਿੰਗ ਮਸ਼ੀਨ, ਹੋਰ ਕਿਆ, ਇਹ ਵੀ ਤਾਂ ਕਰਨਾ ਹੀ ਆ, ਆਪਾਂ ਨੂੰ ਹੀ ਕਰਨਾ ਜਾਂ ਪੈਸੇ ਲੈਣੇ, ਠੀਕ ਨਹੀਂ ਲੋਕੋ ਜੀ? ਹੱਸ ਕੇ ਕੰਮ ਕਰਨਾ ਪੈਣਾ।
ਹਾਂਜੀ ਲੈ ਕੇ ਜੀ, ਤੇ ਮੈਂ ਹੁਣ ਥੋੜ੍ਹਾ ਜਿਹਾ ਬੈਠਣ ਲੱਗੀ ਹਾਂ, ਰੈਸਟ ਕਰ ਲਵਾਂ ਮੈਂ ਕਿਹਾ ਮੈਂ ਵੀ। ਤੇ ਗੋਰੀ ਬੀਬੀ ਆਈ ਸੀਗੀ, ਹੁਣ ਪੋਲੈਂਡ ਚੱਲੀ ਆ ਤੇ ਬੱਚਿਆਂ ਨੂੰ ਖਾਣ ਲਈ ਲੈ ਕੇ ਆਈ ਸੀ ਤੇ ਨਾਲ ਮੇਰੇ ਲਈ ਆ ਕੇਕ ਲੈ ਕੇ ਮੈਨੂੰ ਲੈ ਕੇ ਆਈ ਆ ਥੋੜ੍ਹਾ ਜਿਹਾ। ਤੇ ਮੈਂ ਕਿਹਾ ਚੱਲ ਹੁਣ ਫਿਰ ਮੈਂ ਬਹਿ ਜਾਵਾਂ ਹਨਾ, ਨਾਲ ਕੌਫੀ ਪੀ ਲਵਾਂ। ਸੋ ਮੈਂ ਹੁਣ ਰੈਸਟ ਕਰ ਲਵਾਂ, ਨਾਲੇ ਮੇਰੀ ਬਹਾਨੇ ਨਾਲ ਰੈਸਟ ਮਿਲ ਜਾਊਗੀ। ਜਦ ਦੀ ਲੱਗੀ ਹੋਵਾਂ, ਤਿੰਨ ਚਾਰ ਵਾਸ਼ਿੰਗ ਮਸ਼ੀਨਾਂ ਪਾ ਦਿੱਤੀਆਂ ਹੈਗੀਆਂ ਆ। ਸੋ ਹਜੇ ਸ਼ਾਮ ਨੂੰ ਇੱਕ ਪਾਉਂਗੀ ਕਿਉਂਕਿ ਬੱਚਿਆਂ ਵਾਲੇ ਬੱਚਿਆਂ ਦੇ ਨਾਈਟ ਸੂਟ ਵੀ ਧੋਣੇ ਹੈਗੇ ਆ, ਉਹ ਮੈਂ ਠਹਿਰ ਕੇ ਕਰੂੰਗੀ। ਹਜੇ ਨੂਡਲਸ ਵੀ ਬਣਾਉਣੇ ਆ, ਕਾਫੀ ਟਾਈਮ ਪਿਆ ਹੈਗਾ। ਸੋ ਮੈਂ ਕਿਹਾ ਪਹਿਲਾਂ ਖਾ ਲਵਾਂ। ਬੱਚੇ ਕਹਿੰਦੇ ਆ ਕਿ ਅਸੀਂ ਡੇਢ ਕੁ ਵਜੇ ਖਾਣਾ ਖਾਣਾ ਆ, ਉਹੀ ਡੇਢ ਦੋ ਵਜੇ। ਸੋ ਮੈਂ ਕਿਹਾ ਨੂਡਲਸ ਬਣਨ ਨੂੰ ਕਿੰਨਾ ਕੁ ਟਾਈਮ ਲੱਗਣਾ। ਸੋ ਜਦ ਤੱਕ ਲੋਕੋ ਜੀ ਮੈਂ ਬੈਠ ਕੇ ਖਾ ਹੀ ਲਵਾਂ, ਇੰਜੋਏ ਕਰਾਂ ਹਨਾ। ਸੋ ਆਪਾਂ ਵੀ ਤਾਂ ਕੁਛ ਖਾਣਾ ਹੁੰਦਾ ਹੈ, ਬਹਾਨੇ ਨਾਲ ਚੱਲ ਇੰਨਾ ਕੁ ਕੇਕ ਮਿਲ ਗਿਆ ਹੈ ਤਾਂ ਨਹੀਂ ਸਹੀ, ਚੱਲ ਕਦੇ ਕਦੇ ਖਾਣ ਨੂੰ ਕਿਆ ਕਹਿੰਦਾ ਆ। ਮੈਂ ਉੱਥੇ ਅਸੀਂ ਵੀ ਤਾਂ ਢੋਣਾ ਹੀ ਆ ਇਹਨਾਂ ਨੂੰ, ਗੋਰਿਆਂ ਨੂੰ। ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਹਨਾ ਖਾ ਲਵਾਂ, ਫਿਰ ਮੈਂ ਫਟਾਫਟ ਇੱਥੇ ਨਿਆਣੇ ਵੀ ਤੁਹਾਨੂੰ ਪਤਾ ਹੀ ਹੈ, ਫਿਰ ਕਹਿਣਾ ਫੋਨ 'ਤੇ ਲੱਗੀ ਹੋਆ। ਫਿਰ ਆਪਾਂ ਫੇਰ ਗੱਲ ਕਰਨੀ, ਬਹੁਤ ਔਖਾ ਆ ਮੇਰੇ ਲਈ। ਮੈਨੂੰ ਉੱਦਾਂ ਤਾਂ ਕੁਛ ਨਹੀਂ ਕਹਿੰਦੇ ਹੈਗੇ, ਫਰੀਡਮ ਹੈਗੀ ਆ ਬੱਚਿਆਂ ਨੂੰ ਕਹਿਣਾ, ਬਟ ਫਿਰ ਵੀ ਇੱਦਾਂ ਮੈਨੂੰ ਆਪਣੇ ਆਪ ਨੂੰ ਨਾਈਸ ਜਿਹਾ ਨਹੀਂ ਲੱਗਦਾ ਹੈਗਾ। ਚਲੋ ਫਿਰ ਫਟਾਫਟ ਮੈਂ ਖਾ ਲਵਾਂ ਹਨਾ, ਫਿਰ ਬਾਅਦ 'ਚ ਟੋਕ ਕਰਦੀ ਹਾਂ, ਠੀਕ ਹੈ। ਨੂਡਲ ਸੋ ਮੈਂ ਬਣਾਏ ਹੈਗੇ ਨੂਡਲ, ਹੁਣ ਆਪਾਂ ਦੇਖਦੇ ਹਾਂ, ਠੀਕ ਹੈ। ਹਰਾ ਧਨੀਆ ਵੀ ਪਾਤਾ, ਥੋੜ੍ਹਾ ਜਿਹਾ ਧਨੀਆ ਹੋਰ ਕੱਟ ਕੇ ਪਾ ਦਿੰਦੀ ਹਾਂ, ਮੈਂ ਕਹਿੰਦੀ ਵਧੀਆ ਲੱਗੂਗਾ ਨਾ, ਬਾਅਦ 'ਚ ਧਨੀਆ ਕੱਟ ਕੇ ਪਾਉਣੀ ਆ, ਠੀਕ ਹੈ। ਸੋ ਵਧੀਆ ਲੱਗਿਆ, ਬਹੁਤ ਨਾਈਸ ਹੈ ਨੂਡਲ।
ਬੱਚਿਆਂ ਨੇ ਖਾ ਲਏ ਸੀਗੇ ਤੇ ਆ ਗੋਰੇ ਭਾਜੀ ਦਾ ਹਿੱਸਾ ਕੱਢ ਕੇ ਰੱਖਿਆ ਹੋਇਆ ਆ ਤੇ ਉੱਪਰ ਮੈਂ ਕਿੰਨਾ ਸਾਰਾ ਹਰਾ ਧਨੀਆ ਪਾ ਦਿੱਤਾ। ਹੁਣ ਗੋਰਾ ਭਾਜੀ ਆਊਗਾ ਤੇ ਯਮ ਯਮ ਕਰਕੇ ਖਾਊਗਾ ਲੋਕੋ ਜੀ ਨੂਡਲ।
ਹਾਂਜੀ ਲੋਕ ਜੀ, ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ ਆ। ਸੋ ਆਪਾਂ ਹੁਣ ਕੱਲ ਮਿਲਦੇ ਹਾਂ, ਠੀਕ ਹੈ, ਕਿਉਂਕਿ ਅੱਜ ਦੇ ਲਈ ਇੰਨਾ ਮੈਂ ਵੀ ਥੱਕ ਗਈ ਹੈਗੀ ਆ। ਸੋ ਆਪਾਂ ਕੱਲ ਮਿਲਦੇ ਹਾਂ ਇੱਕ ਨਵੀਂ ਸਮਾਈਲ ਦੇ ਨਾਲ, ਇੱਕ ਨਵੀਂ ਹੋਪ ਦੇ ਨਾਲ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ। ਜਦ ਤੱਕ ਦੇ ਲਈ bye bye and God bless you all.